ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮਾਤਾ ਲਾਲ ਦੇਵੀ ਜੀ ਦਾ ਜਨਮ ਉਤਸਵ ਇੱਕੀ ਫਰਵਰੀ ਨੂੰ ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਸੰਬੰਧੀ ਇੱਕ ਫਰਵਰੀ ਤੋਂ ਪ੍ਰਭਾਤ ਫੇਰੀਆਂ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਵਿੱਚ ਕੱਢੀਆਂ ਜਾ ਰਹੀਆਂ ਹਨ। ਪ੍ਰਭਾਤ ਫੇਰੀ ਦਾ ਮਹਿੰਦਰਾ ਕਲੋਨੀ ਅਤੇ ਮਜੀਠਾ ਹਾਊਸ ਪੁੱਜਣ ਤੇ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਬਕਾ ਵਿਧਾਇਕ ਸੁਨੀਲ ਦੱਤੀ, ਸਾਬਕਾ ਕੌਂਸਲਰ ਸੋਨੂ ਦੱਤੀ, ਸੰਜੀਵ ਟਾਂਗਰੀ, ਕੌਂਸਲਰ ਨੀਤੂ ਟਾਂਗਰੀ, ਰਾਕੇਸ਼ ਗਰੋਵਰ, ਸੰਜੀਵ ਖੰਨਾ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਮਹੰਤ ਦੇਵੀਦਾਸ, ਯਸ਼ਪਾਲ ਜੋਸ਼ੀ, ਰਘੂ ਕੁਮਾਰ, ਦੀਪਕ ਸ਼ਰਮਾ, ਗੌਰਵ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਜੈ ਮਾਤਾ ਦੀ ਜੀ। ਬੋਲ ਸਾਂਚੇ ਦਰਬਾਰ ਕੀ ਜੈ।
ਸਭ ਤੋਂ ਪਹਿਲਾਂ ਜੀ ਮਾਤਾ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ। ਔਰ ਲਗਭਗ ਮੈਂ ਜੇ ਸਮਝਦਾ ਪੰਜਾਹ ਪਚਵੰਜਾ ਸਾਲ ਤੋਂ ਇਸ ਤਰ੍ਹਾਂ ਹੀ ਰੌਣਕ, ਸਵੇਰੇ ਸ਼ੋਭਾ ਯਾਤਰਾ, ਪ੍ਰਭਾਤ ਫੇਰੀਆਂ ਜਿਹੜੀਆਂ ਨਿਕਲਦੀਆਂ ਨੇ। ਔਰ ਮੈਂ ਅੱਜ ਜੇ ਇਸ ਕਲੋਨੀ 'ਚ ਆਇਆ ਮਹਿੰਦਰਾ ਹਾਊਸ ਦੇ ਵਿੱਚ, ਤੇ ਇੱਕ ਘਰ ਦੇ ਵਿੱਚ ਨਹੀਂ, ਹਰ ਘਰ ਦੇ ਵਿੱਚ ਸਵਾਗਤਮ ਗੇਟ ਬਣੇ ਆ ਔਰ ਮਾਤਾ ਜੀ ਦੀ ਚੌਂਕੀ ਦਾ, ਪ੍ਰਭਾਤ ਫੇਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ। ਇੱਕ ਅਲੌਕਿਕ ਵੱਖਰਾ ਹੀ ਨਜ਼ਾਰਾ ਔਰ ਪਰਮਾਤਮਾ ਸਭ 'ਤੇ ਕਿਰਪਾ ਕਰੇ। ਇੰਨੀ ਠੰਡ ਦੇ ਵਿੱਚ ਸਵੇਰੇ ਸੰਗਤਾਂ ਚਾਰ ਵਜੇ ਉੱਠ ਕੇ ਇਹ ਪ੍ਰਭਾਤ ਫੇਰੀ ਦੇ ਵਿੱਚ ਹਿੱਸਾ ਲੈਂਦੀਆਂ ਨੇ। ਇਹੀ ਸਾਡੇ ਸ਼ਹਿਰ ਦਾ ਕਲਚਰ ਹੈ ਜੀ।
ਅੱਜ ਵੇਖ ਕੇ ਮਨ ਖੁਸ਼ ਹੋ ਗਿਆ ਕਿ ਹਰ ਘਰ ਦੇ ਵਿੱਚ ਕਿਸੇ ਨੇ ਸਵਾਗਤੀ ਗੇਟ ਲਾਏ ਆ, ਗੁਬਾਰੇ ਲਾਏ ਆ, ਲੋਕੀ ਆਪ ਫੁੱਲਾਂ ਦੇ ਹਾਰ ਸਜਾਉਂਦੇ ਆ, ਸਾਰਾ ਪਰਿਵਾਰ ਲੱਗਾ ਆ। ਮਾਤਾ ਜੀ ਦੀ ਭੇਟਾ ਅੱਜ ਗਾਈਆਂ ਜਾ ਰਹੀਆਂ ਆ। ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਜੋ ਕਿਰਪਾ ਮਾਤਾ ਜੀ ਨੇ ਕੀਤੀ ਹੈ, ਮੈਂ ਤਾਂ ਇਸ ਕਾਬਲ ਵੀ ਆਪਣੇ ਆਪ ਨੂੰ ਨਹੀਂ ਸਮਝਦਾ ਹਾਂ। ਹਰ ਫੀਲਡ 'ਚ ਮੈਨੂੰ ਮਾਤਾ ਜੀ ਨੇ ਹਰ ਭਰਾ ਦੀ ਨਾਲ ਲਾਇਆ ਹੈ ਔਰ ਇਸ ਭਗਤੀ ਇਹ ਜਗ ਦੇ ਸਾਕਸ਼ਾਤ ਅਵਤਾਰ ਨੇ ਔਰ ਜੋ ਵੀ ਕੰਮ ਅਸੀਂ ਕਹਿ ਕੇ ਆਉਂਦੇ, ਮਾਤਾ ਜੀ ਉਸੇ ਸਮੇਂ ਪੂਰਾ ਕਰਦੇ ਨੇ।